ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਧਨੌਲੇ ਸ਼ਹਿਰ ਤੇ ਆਪਣੇ ਪਿੰਡ ਤੋਂ ਆ ਬਾਈ। ਬਾਈ, ਨਾਮ ਇਹ ਕੀ ਹੈ ਤੁਹਾਡਾ ਪੂਰਾ ਜੀ?
ਨਾਮ ਸਤਵਿੰਦਰ ਸਿੰਘ ਜੀ।
ਠੀਕ ਹੈ ਜੀ। ਤੇ ਵੀਰੇ, ਤੁਸੀਂ ਨੰਬਰ ਪਲੇਟਾਂ ਤੋਂ ਵੀ ਹੋਰ ਕੋਈ ਵਗੈਰਾ ਕੰਮ ਕਰ ਜਾਵੇਂ ਆਪਾਂ ਕੋਈ ਮੋਟਰਸਾਈਕਲ ਪੁਰਾਣਾ?
ਮੋਟਰਸਾਈਕਲ ਲੈਮੀਨੇਸ਼ਨ ਜੀ, ਮੋਟਰਸਾਈਕਲ ਲੈਮੀਨੇਸ਼ਨ, ਸਮੋਕ, ਗੱਡੀਆਂ, ਟਰੈਕਟਰ, ਬੁਲਟ, ਜ਼ਿਆਦਾ ਕੰਮ ਤਾਂ ਬੁਲਟਾਂ ਦੀ ਕਰਦੇ ਆਪਾਂ ਲੈਮੀਨੇਸ਼ਨ ਦਾ।
ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦਾ ਕੋਈ ਸਟਿੱਕਰ ਲਵਾਉਣਾ ਹੋਵੇ, ਘਰਾਂ ਦੇ ਵਿੱਚ ਕੋਈ ਫਿਲਮ ਲਵਾਉਣੀ ਹੋਵੇ, ਸ਼ੀਸ਼ਿਆਂ ਤੇ ਬਣ ਗਈ ਜਾਂ ਫਰੋਸਟਿੰਗ, ਜੋ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ, ਆਪਾਂ ਸਾਰੀਆਂ ਲਾ ਦਿੰਦੇ ਹਾਂ ਵੀਰੇ।
ਠੀਕ ਠੀਕ ਆ ਬਾਈ।
ਸ਼ੀਸ਼ੇ ਸੂਸੇ ਟੈਂਟ ਕਰਾਉਣੇ ਹੋਣਗੇ ਨੇ ਜੈਟ ਬਲੈਕ ਪੰਜਾਹ ਪਰਸੈਂਟ, ਪੱਚੀ ਪਰਸੈਂਟ, ਉਹ ਵੀ ਕਰ ਸਕਦੇ ਆ ਵੀਰੇ।
ਠੀਕ ਠੀਕ ਹੈ। ਜਾਇਜ਼ ਰੇਟ ਤੇ ਬਾਈ ਜਮਾ?
ਜਮਾ ਜਾਇਜ਼ ਵੀਰੇ, ਕੰਮ ਗਾਹਕ ਨੂੰ ਪੂਰਾ ਵਧੀਆ ਕਰਕੇ ਦੇਵਾਂਗੇ, ਕੰਮ ਪੂਰਾ ਵਧੀਆ ਕਰਕੇ ਦੇਵਾਂਗੇ, ਰੇਟ ਵੀ ਜਾਇਜ਼ ਹੀ ਲਵਾਂਗੇ।
ਠੀਕ ਹੈ ਜੀ। ਤੇ ਬਾਈ ਦੀ ਮਸ਼ੀਨ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਤਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਬਾਈ ਨੇ ਤੁਹਾਨੂੰ ਕੰਮ ਕਰਕੇ ਦੇਣਾ, ਇਹ ਆਹ ਮਸ਼ੀਨ ਤੇ ਦੇਣਾ ਗਾ। ਤੇ ਆਹ ਸਾਹਮਣੇ ਬਾਈ ਦੇ ਲਿਖਿਆ ਹੋਇਆ ਕੱਢ ਰਿਹਾ ਇਹ ਤੇ ਨਿਕਲਦਾ ਗਾ। ਤੇ ਇੱਧਰ ਬਾਈ ਦੇ ਲਾਮੀਨੇਸ਼ਨ ਵਗੈਰਾ ਪਏ ਨੇ ਤੇ ਆ ਰੰਗ ਮਤਲਬ ਜਿਵੇਂ ਮੋਟਰਸਾਈਕਲ ਤਿਆਰ ਕਰਵਾਉਣਾ ਉਹ ਨੇ ਇਹ।
ਇਹਦੀ ਫੋਟੋ ਕਰ ਦੀ ਪਰ ਕਿਸੇ ਵੀ ਤਰ੍ਹਾਂ ਦੀ ਕੋਈ ਬੁਲਟ ਦੀ ਪਲੇਟ ਬਣਾਉਣੀ ਹੋਵੇ, ਜ਼ਿਆਦਾ ਕੰਮ ਆਪਾਂ ਬੁਲਟਾਂ ਦੀ ਕਰਦੇ ਹਾਂ।
ਠੀਕ ਹੈ। ਠੀਕ। ਤੇ ਆ ਇਸ ਤਰ੍ਹਾਂ ਵੀ ਬਾਈ ਨੰਬਰ ਪਲੇਟਾਂ ਤਿਆਰ ਕਰਦਾ, ਦੇਖ ਸਕਦੇ ਹੋ ਤੁਸੀਂ ਇਹ ਤੇ ਕੰਪਿਊਟਰ ਤੇ। ਤੇ ਜਿਹੜੇ ਵੀਰ ਭਰਾ ਨੇ ਕਢਾਉਣੀਆਂ ਹੋਣ ਤਾਂ ਆਪਾਂ ਬਾਈ ਦਾ ਨੰਬਰ ਸਕਰੀਨ ਤੇ ਦੇ ਦਾਂਗੇ। ਬਾਈ, ਲੋਕੇਸ਼ਨ ਕੀ ਹੈ ਜੀ?
ਲੋਕੇਸ਼ਨ ਜੀ ਸੰਗਰੂਰ ਬਰਨਾਲਾ ਰੋਡ।
ਠੀਕ ਹੈ ਜੀ।
ਠੀਕ ਹੈ ਜੀ। ਦੁਕਾਨ ਆਪਣੀ ਧਨੌਲੇ ਆ ਜੀ, ਨੇੜੇ ਡ੍ਰੀਮ ਸਿਟੀ, ਨੇੜੇ ਮਿੱਠੂ ਕਬਾੜੀ ਦੇ ਨਾਲ ਬਿਲਕੁਲ ਨੇੜੇ ਦੁਕਾਨ ਹੈ ਜੀ।
ਠੀਕ ਹੈ ਜੀ। ਠੀਕ ਠੀਕ ਹੈ। ਤੁਹਾਨੂੰ ਆਪਾਂ ਬਾਹਰਲੀ ਸਾਈਡ ਦਿਖਾਉਣੇ ਆ ਵੀ ਕੀ ਕਿਹੜੀ ਲੋਕੇਸ਼ਨ ਆ। ਤੇ ਇੱਧਰਲੀ ਸਾਈਡ ਵੀਰੇ ਦੀਪਕ ਟਾਬਾ ਰਹਿ ਜਾਂਦਾ ਕਿਲੋਮੀਟਰ ਦੂਰ ਅੱਗੇ, ਤੇ ਇੱਧਰ ਬੱਸ ਬੱਸ ਸਟੈਂਡ ਕਿਲੋਮੀਟਰ ਦੂਰ ਅੱਗੇ ਧਨੌਲੇ ਦਾ। ਤੇ ਆਹ ਸਾਹਮਣੇ ਬਾਈ ਦੀ ਦੁਕਾਨ ਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਬਾਈ ਨਾਲ ਕਨੈਕਟ ਜ਼ਰੂਰ ਕਰਿਓ ਕੇਰਾਂ, ਬਾਈ ਤੋਂ ਕੰਮ ਕਰਾ ਕੇ ਦੇਖੋ, ਪੂਰਾ ਘੈਂਟ ਕਰਦਾ ਗਾ।